ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ, ਜੀ ਆਇਆਂ ਨੂੰ ਅੱਜ ਦੀ ਵੀਡੀਓ ਵਿੱਚ। ਤੇ ਅੱਜ ਆਪਾਂ Jamsher ਦੇ ਵਿੱਚ ਖੜੇ ਹਾਂ ਜੀ, ਬਿਲਕੁਲ ਭਗਵਾਨ ਬਾਲਮੀਕ ਗੇਟ ਦੇ ਬਿਲਕੁਲ ਆ ਨਾਲ ਹੀ ਜੀ, ਮੇਨ ਰੋਡ ਤੇ। ਤੇ ਪਿਛਲੇ ਲੰਮੇ ਸਮੇਂ ਤੋਂ ਨਾ ਜਿਹੜਾ ਆਹ ਪਾਸਾ ਆ, ਸਾਰਾ ਪਾਣੀ ਦੀ ਕਿੱਲਤ ਤੋਂ ਬਹੁਤ ਜ਼ਿਆਦਾ, ਜਿਹੜਾ ਪੀਣ ਵਾਲਾ ਪਾਣੀ ਆ, ਨਾ ਤਾਂ ਇਸ ਦੋ ਟੈਂਕੀਆਂ, ਨਾ Jamsher ਵਾਲੀ ਟੈਂਕੀ ਤੋਂ, ਨਾ ਖੇੜੇ ਵਾਲੀ ਟੈਂਕੀ ਤੋਂ ਇੱਥੇ ਪਾਣੀ ਨਹੀਂ ਪਹੁੰਚਦਾ ਸੀਗਾ। ਤੇ ਲੰਬੇ ਸਮੇਂ ਤੋਂ ਕਿੱਲਤ ਵਿੱਚ ਸੀ ਤੇ ਬਹੁਤ ਜ਼ਿਆਦਾ ਦਿੱਕਤਾਂ ਦੇ ਵਿੱਚ ਇਹ ਜਿਹੜੇ ਜਿੰਨੇ ਘਰ ਆ, ਔਖੇ ਹੋ ਕੇ ਟਾਈਮ ਕੱਢ ਰਹੇ ਸੀਗੇ, ਕਿਉਂਕਿ ਜਿਹੜਾ ਮਹੀਨਾ ਚੱਲ ਰਿਹਾ, ਆਪਾਂ ਸਾਰਿਆਂ ਨੂੰ ਪਤਾ ਆ ਕਿ ਗਰਮੀ ਬਹੁਤ ਜ਼ਿਆਦਾ ਆ, ਪੀਣ ਲਈ ਵੀ ਪਾਣੀ ਚਾਹੀਦਾ, ਨਹਾਉਣ ਲਈ ਵੀ ਪਾਣੀ ਚਾਹੀਦਾ, ਆਪਾਂ ਦਾਲ ਸਬਜ਼ੀ ਹਰ ਚੀਜ਼, ਪਾਣੀ ਤੋਂ ਬਿਨਾਂ ਜ਼ਿੰਦਗੀ ਹੈ ਨਹੀਂ। ਸੋ ਅੱਜ panchayat ਨੇ ਬਹੁਤ ਸੋਹਣਾ ਕੰਮ ਕੀਤਾ ਆ। ਇਹ ਇੱਕ ਪੁਰਾਣਾ ਬੋਰ ਸੀ, ਮੋਟਰ ਬਹੁਤ ਚਿਰ ਤੋਂ ਬੰਦ ਸੀ, ਨਵੀਂ ਮੋਟਰ ਪੈ ਗਈ ਆ ਜੀ ਤੇ ਸਾਰਾ ਸਮਾਨ ਨਵਾਂ ਪੈ ਗਿਆ। ਪੂਰੀ panchayat ਵੀ ਖੜੀ ਆ, ਹੋਰ ਮੋਹਤਬਰ ਸੱਜਣ ਆਏ ਹੋਏ ਆ ਸਾਰੇ। ਤੇ ਜਿਹੜੇ ਘਰਾਂ ਤੱਕ ਇਹ ਪਾਣੀ ਪਹੁੰਚਣਾ ਆ ਆਉਣ ਵਾਲੇ ਟਾਈਮ ਦੇ ਵਿੱਚ, ਸਾਰਾ ਉਹ ਪਾਸਾ ਆਪਣਾ ਮਾਤਾਵਾਂ ਜਿਨ੍ਹਾਂ ਨੂੰ ਸਭ ਤੋਂ ਵੱਧ ਲੋੜ ਹੁੰਦੀ ਆ ਪਾਣੀ ਦੀ, ਉਹ ਅੱਜ ਆਈਆਂ ਆ ਤੇ ਲੱਡੂਆਂ ਦਾ ਡੱਬਾ ਵੀ ਲੈ ਕੇ ਆਈਆਂ ਆ। ਇੱਧਰ ਸਾਡੇ ਪੰਚ ਸਾਹਿਬ ਵੀ ਆ। ਸਤਿ ਸ਼੍ਰੀ ਅਕਾਲ ਪੰਚ ਸਾਹਿਬ। ਤੇ ਅੱਜ ਲੱਡੂਆਂ ਦਾ ਡੱਬਾ ਫੇਰ ਲੈ ਕੇ ਆਏ ਆ, ਨਾਲ ਰੀਬਨ ਵੀ ਆ ਹੈ। ਤੇ ਇਹ ਕਿੰਨੇ ਚਿਰ ਤੋਂ ਕਿੱਲਤ ਸੀਗੀ ਪਾਣੀ ਦੀ?
ਬਹੁਤ ਚਿਰ ਦੀ, ਇੱਧਰ ਸਾਡੀ ਵੀਹ ਚ ਆਉਂਦਾ ਹੀ ਨਹੀਂ ਸੀ।
ਇੱਥੇ ਆਉਂਦਾ ਨਹੀਂ ਸੀ ਨਾ।
ਸੀ ਵੀਹ ਤਾਂ ਕਰਕੇ।
ਤੇ ਇੰਨੀਆਂ ਪੰਚਾਇਤਾਂ ਆਈਆਂ, ਇੰਨੀਆਂ
ਨਹੀਂ, ਕਿਸੇ ਨੇ ਨਹੀਂ ਕੀਤਾ ਕੁਛ ਵੀ।
ਕਿਸੇ ਨੇ ਕੁਛ ਨਹੀਂ।
ਸਾਡੇ ਲਈ ਤਾਂ ਬਹੁਤ ਵਧੀਆ ਭਾਜੀ ਹੋਣੀ ਕੰਮ ਕਰਦੇ ਆ।
ਤੇ ਲੱਡੂਆਂ ਦਾ ਡੱਬਾ ਫੇਰ ਪਹਿਲਾਂ ਅੱਜ ਕਿਹਦਾ ਮੂੰਹ ਮਿੱਠਾ ਕਰਾਉਣਾ ਆ?
ਭਾਜੀ ਹੋਣੀ ਕਰਨਗੇ ਮੂੰਹ।
ਸਰਪੰਚ ਸਾਹਿਬ ਦਾ ਕਰਾਉਣਾ ਆ? ਕਿਆ ਬਾਤ ਆ।
ਹੁਣ ਕੱਟਣਗੇ।
ਠੀਕ ਹੈ, ਨਹੀਂ ਬਹੁਤ ਵਧੀਆ। ਇੱਧਰ
ਸਾਡੇ ਵਾਸਤੇ ਸੋਚਿਆ।
ਨਹੀਂ, ਇਦਾਂ ਹੀ ਆ, ਦੇਖੋ ਜੀ, ਡਿਊਟੀ ਆ, ਇਹ ਫਰਜ਼ ਆ, ਇਹ ਕੋਈ ਟੈਗ ਨਹੀਂ ਹੈਗਾ ਇਕੱਲਾ ਸਰਪੰਚ ਹੀ ਲਵਾ ਲਿਆ ਆਪਾਂ, ਕਿਉਂ ਜੀ? ਟੈਗ ਲਾ ਲਿਆ, ਲਿਖ ਲਿਆ ਸਰਪੰਚ, ਇੱਕ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਸਰਪੰਚ ਦੀ।
ਕੋਈ ਕੰਮ ਵੀ ਸਵਾਰਦਾ।
ਨਹੀਂ, ਵੇਖੋ ਜੀ, ਜਿੱਦਾਂ ਘਰ 'ਚ ਇੱਕ ਨਾ ਮੋਹਤਬਰ ਹੁੰਦਾ ਆ, ਉਹ ਸਿਆਣੇ ਬੰਦੇ ਆਪਾਂ ਸਲਾਹ ਲੈਂਦੇ ਆ, ਉਹ ਸਾਰੇ ਕੰਮ ਸਵਾਰਦਾ, ਇੱਥੇ ਸਰਪੰਚ ਦੀ ਜ਼ਿੰਮੇਵਾਰੀ ਹੁੰਦੀ ਆ। ਸੋ ਆਹ ਪਾਈਪ ਆ ਜੀ, ਇਹ ਲੱਗ ਗਿਆ, ਪਾਣੀ ਚਾਲੂ ਹੋਣ ਲੱਗਾ ਆ।
ਇਹ ਇੱਥੇ ਕਰ ਲਓ ਬਸ, ਏਦਾਂ ਨਹੀਂ ਮਾਰਾ।
ਅੱਛਾ ਮਾਤਾ ਜੀ, ਪਹਿਲਾਂ ਨਾ ਪ੍ਰਸ਼ਾਦ, ਲਓ ਜੀ, ਪ੍ਰਸ਼ਾਦ ਵੰਡਿਆ ਜਾ ਰਿਹਾ ਆ, ਮੂੰਹ ਮਿੱਠਾ ਕਰਾਇਆ ਜਾਊਗਾ ਤੇ ਰੀਬਨ ਕੱਟਿਆ ਜਾਊਗਾ, ਸਾਰਾ ਦਿਖਾਉਂਦੇ ਆ। ਇੱਥੇ ਲੈ ਆਓ ਜੀ। ਉੱਥੇ ਕਰਨਾ। ਅੱਛਾ, ਲਓ ਜੀ, ਤੇ ਜਿਹੜੀਆਂ ਬੀਬੀਆਂ ਇੰਨੇ ਚਿਰ ਤੋਂ ਦੁਖੀ ਸੀਗੀਆਂ ਪਾਣੀ ਤੋਂ, ਉਹਨਾਂ ਕੋਲ ਰੀਬਨ ਵੀ ਕਟਾਉਣਾ ਆ। ਕਿਆ ਬਾਤ ਹੈ ਜੀ। ਹਾਂਜੀ, ਹਾਂਜੀ, ਲਓ ਜੀ, ਫੜੋ।
ਸਾਡੀ ਬੇਨਤੀ ਆ, ਨਹੀਂ, ਤੁਸੀਂ ਕੱਟਣਾ। ਨਹੀਂ, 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 ਨਹੀਂ।
ਲਓ ਜੀ, ਆਹ ਰੌਲਾ ਪੈ ਗਿਆ।
ਨਾਲ ਖੜੇ ਹੋ ਜਾਣਗੇ।
ਸਾਹਿਬ, ਤੁਸੀਂ ਨਾਲ ਆਓ।
ਯਾਰ, ਬੜਾ ਭਾਵੁਕ ਜਿਹਾ ਮਾਹੌਲ ਬਣਿਆ ਹੋਇਆ ਆ।
ਚਲਾਓ ਜੀ, ਚਲਾਓ, ਮੋਟਰ ਚਲਾਓ। ਚਲਾਓ ਜੀ। ਨਹੀਂ, ਨਹੀਂ, ਇਹਨਾਂ ਨੂੰ ਫੜਾਓ ਬੀਬੀਆਂ ਨੂੰ। ਆਹ ਲਓ। ਨਾ, ਨਾ, ਤੁਸੀਂ ਆਹ ਲਓ।
ਕੱਟੋ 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 ਕੱਟੋ। ਉਹ ਨਹੀਂ ਮੰਨੀ ਦਾ,
ਅਸੀਂ ਤਾਂ ਇੱਧਰ ਖੜੇ ਆ, ਅਸੀਂ ਤਾਂ
ਮੰਨੀ ਦਾ ਹੁੰਦਾ। ਉਹ ਨਹੀਂ ਮਾਤਾ ਜੀ, ਤੁਸੀਂ
ਨਹੀਂ ਨਹੀਂ, ਆ ਨਹੀਂ। ਆ ਲਓ ਜੀ, ਪਾਣੀ ਚੱਲ ਪਿਆ, ਕਿਆ ਬਾਤ ਆ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਲੋ ਜੀ, ਖੁਸ਼ੀ ਦਾ ਮਾਹੌਲ ਆ, ਸਾਰੀਆਂ ਮਾਤਾਵਾਂ ਭੈਣਾਂ ਪੂਰਾ ਖੁਸ਼ ਆ। ਤੇ ਆਹ ਬੀਬੀ ਦਾ ਹੱਥ ਲਵਾ ਇਹ ਲਓ ਜੀ, ਬੋਲੇ ਸੋ ਨਿਹਾਲ। ਲਓ ਜੀ, ਆ ਪਾਣੀ ਚੱਲ ਪਿਆ ਆ। ਆ ਲਓ ਜੀ। ਮਾਤਾ ਜੀ, ਕਿੱਦਾਂ ਲੱਗ ਰਿਹਾ ਅੱਜ ਪਾਣੀ ਚੱਲ ਪਿਆ? ਕਿੰਨੇ ਚਿਰ
ਸਰਪੰਚ ਸਾਹਿਬ ਜੀ ਦਾ ਬਹੁਤ ਧੰਨਵਾਦ ਹੈ ਜੀ।
ਤੇ ਤੁਹਾਨੂੰ ਤਾਂ ਜ਼ਿਆਦਾ ਪਤਾ, ਤੁਸੀਂ ਘਰ ਦੇ ਸਾਰੇ ਕੰਮ ਕਰਨੇ ਪਾਣੀ ਨਾਲ।
ਬਹੁਤ ਅਸੀਂ ਪਾਣੀ ਤੋਂ ਤੰਗ ਸੀ ਜੀ, ਕਈ ਮੌਕੇ ਪੀਣ ਨੂੰ ਵੀ ਨਹੀਂ ਪਾਣੀ ਮਿਲਦਾ ਸੀ ਸਾਨੂੰ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਬਹੁਤ ਵਧੀਆ।
ਆ ਕੇ ਇੱਧਰ ਸਾਫ ਪਾਣੀ ਆ ਕੇ ਭਰ ਦਿਓ ਡੋਲੂ।
ਠੀਕ ਆ ਜੀ। ਕੋਈ ਜੇ ਪੈਪ ਕਹਿੰਦੇ ਹੁਣ ਲੱਗ ਜਾਣਾ ਆ ਅੰਦਰ ਤੱਕ, 3-4 ਪੁਆਇੰਟ ਏਦਾਂ ਘਰ ਤੱਕ ਪਹੁੰਚ ਜਾਣਾ ਪਾਣੀ ਹਨਾ ਮੋਟਰ ਦਾ।
ਆ ਲਓ ਭਾਜੀ, ਵੰਡ ਲਓ।
ਆਂਟੀ, ਕਿੱਦਾਂ ਲੱਗਦਾ ਪਾਣੀ ਚੱਲ ਪਿਆ?
ਬਹੁਤ ਵਧੀਆ, ਬਹੁਤ ਪਰੇਸ਼ਾਨ, ਬਹੁਤ ਸਾਲਾਂ ਤੋਂ ਹੀ 15 ਸਾਲ ਹੋ ਗਏ ਭਰਾਵਾ,
ਕਿੰਨੇ ਚਿਰ ਤੋਂ ਹੈ ਜ਼ਿਆਦਾ ਤੰਗੀ ਸੀਗੀ?
ਸਰਪੰਚ ਤਾਂ ਕੋਈ ਮਹੱਲੇ ਚ ਆਉਂਦਾ ਹੀ ਨਹੀਂ ਸੀ, ਹੁਣ ਆਇਆ। ਸਾਡੀ ਨਹੀਂ ਕੋਈ ਸੁਣਦਾ, ਕਹਿੰਦੇ ਟਿੱਬਾ ਮਹੱਲਾ ਬੇਕਾਰ।
ਬੇਕਾਰ ਨਹੀਂ, ਉੱਥੇ ਬੰਦੇ ਰਹਿੰਦੇ ਆ।
ਪਾਣੀ ਤੋਂ ਬਹੁਤ ਹੀ ਤੰਗ ਰਹੇ, ਕਿੰਨੇ ਸਾਲ ਹੋ ਗਏ ਸਾਨੂੰ।
ਤੇ ਹੁਣ ਤੁਹਾਨੂੰ ਕੀ ਲੱਗਦਾ ਸਰਪੰਚ panchayat ਵਧੀਆ ਆ?
ਵਧੀਆ,
ਹਾਂਜੀ,
ਬਹੁਤ ਦੁਖੀ ਸੀ ਭਾਜੀ ਅਸੀਂ।
ਅੱਛਾ ਜੀ। ਹੋਰ ਵੀ ਕੰਮ ਹੋਇਆ, ਕੱਲੇ ਇੱਕੋ ਹੀ ਕੰਮ ਹੋਇਆ? ਕੰਮ ਹੋ ਰਿਹਾ ਆ। ਚਲੋ ਬਹੁਤ ਵਧੀਆ ਗੱਲ ਆ ਜੀ। ਕਹਿੰਦੇ ਖੁਸ਼ੀ ਦੀ ਗੱਲ ਆ ਕਿ ਸਰਪੰਚ ਸਾਹਿਬ ਇੱਧਰ ਸਾਡੇ ਗੁਰਿੰਦਰਪਾਲ ਸਿੰਘ ਜੀ ਸੋਹਣੇ ਕੰਮ ਕਰ ਰਹੇ ਪਿੰਡ 'ਚ। ਹੋਰ ਸਰਪੰਚ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੜ੍ਹਦੀ ਕਲਾ। ਵਾਹਿਗੁਰੂ ਜੀ।
ਤੇ ਹਾਂਜੀ ਹਾਂਜੀ,
ਮੈਂ ਥੋੜਾ ਜਿਹਾ ਦੱਸ ਦਵਾਂ ਬਈ ਪਿੰਡ ਦੇ ਵਿੱਚ ਨਾ ਪਹਿਲਾਂ ਜਿਹੜੀਆਂ ਵੱਡੀਆਂ ਤਿੰਨ ਟੈਂਕੀਆਂ ਚੱਲ ਰਹੀਆਂ, ਜਿਹੜੀਆਂ ਪਹਿਲਾਂ ਸਾਡੀਆਂ ਪੰਚਾਇਤਾਂ ਰਹੀਆਂ, ਸਰਕਾਰਾਂ ਰਹੀਆਂ, ਉਹਨਾਂ ਦੁਆਰਾ ਪਾਣੀ ਦੀ ਸਪਲਾਈ ਪੂਰੇ ਪਿੰਡ 'ਚ ਦਿੱਤੀ ਗਈ ਸੀ। ਪਰ ਆ ਜਿੱਥੇ ਆਪਾਂ ਖੜੇ ਆ ਭਗਵਾਨ ਵਾਲਮੀਕ ਮਹਾਰਾਜ ਗੇਟ ਕੋਲ, ਇੱਥੇ ਤਿੰਨ ਗਲੀਆਂ ਆ। ਇਹ ਮੈਂ ਦੱਸ ਦਵਾਂ ਕਿ ਪਿੰਡ ਦਾ ਸਭ ਤੋਂ ਉੱਚਾ ਪਾਸਾ ਇਹ ਆ, Jamsher ਦੇ ਵਿੱਚ ਸਭ ਤੋਂ ਉੱਚਾ ਪਾਸਾ ਇਹ ਆ।
ਠੀਕ ਹੈ ਜੀ।
ਆਪਣੇ ਜਿਹੜੀਆਂ ਟੈਂਕੀਆਂ ਦਾ 1500 ਕਨੈਕਸ਼ਨ ਆ ਘੱਟੋ ਘੱਟ। ਉਹ ਜਦੋਂ ਆਪਾਂ ਪਾਣੀ ਛੱਡਦੇ ਆ ਨਾ, ਤਾਂ ਸਾਰੇ ਜਾਣੇ ਟੈਂਕੀਆਂ ਭਰਨ ਲਈ ਉਹ ਟੂਲੂ ਪੰਪ ਚਲਾ ਲੈਂਦੇ। ਜੋ ਟੂਲੂ ਪੰਪ ਚੱਲ ਜਾਂਦੇ ਤਾਂ ਇੱਥੇ ਪਾਣੀ ਫਿਰ ਪਿੱਛੇ ਨਹੀਂ ਚੜ੍ਹਦਾ। ਹੋਰ ਕੋਈ ਵਜ੍ਹਾ ਨਹੀਂ ਸੀ ਇੱਥੇ ਪਾਣੀ ਨਾ ਆਉਣ ਦੀ, ਇਹਦੀ ਵਜ੍ਹਾ ਸੀ ਆਹ ਵਾਲੀ, ਕਿਉਂਕਿ ਸਭ ਨੂੰ ਵਜ੍ਹਾ ਵੀ ਪਤਾ ਹੋਣੀ ਚਾਹੀਦੀ ਆ।
ਜੀ ਜੀ ਜੀ,
ਇਹ ਅੱਜ ਤੋਂ ਪਹਿਲਾਂ ਜਿਹੜੀ ਚੌਥੀ panchayat ਸੀ ਮੇਰੇ ਤੋਂ ਪਹਿਲਾਂ, ਉਸ ਟਾਈਮ ਬੋਰ ਹੋਏ ਸੀ ਪਿੰਡ ਦੇ ਵਿੱਚ ਛੋਟੇ ਛੋਟੇ।
ਹਾਂਜੀ ਹਾਂਜੀ, ਠੀਕ ਹੈ ਜੀ,
ਇਹ ਬੋਰ ਉਦੋਂ ਦਾ ਬੰਦ ਪਿਆ ਸੀ, ਕਿਉਂਕਿ ਜਦੋਂ ਵੱਡੀ water ਸਪਲਾਈ ਚੱਲ ਪਈ ਸੀ ਉਦੋਂ ਦਾ ਬੋਰ ਬੰਦ ਪਿਆ ਸੀਗਾ।
ਠੀਕ ਹੈ ਜੀ।
ਤੇ ਅੱਜ ਆਪਾਂ ਇਸ ਬੋਰ ਦੇ ਵਿੱਚ ਕਿਉਂਕਿ ਅਸੀਂ ਬਹੁਤ ਕੋਸ਼ਿਸ਼ ਕਰਕੇ ਦੇਖੀ ਕਿ ਇਹ ਮਸਲਾ ਸ਼ਾਇਦ ਉਹ ਪਹਿਲਾਂ ਹੀ ਉਦਾਂ ਹੀ ਹੱਲ ਹੋ ਜਾਵੇ, ਪਰ ਅਸੀਂ ਹੱਲ ਨਹੀਂ ਕਰ ਪਾਏ। ਜਿਹੜੀ ਪਹਿਲੀ water ਸਪਲਾਈ, ਉਹਨਾਂ ਇਹ ਮਸਲਾ ਹੱਲ ਨਹੀਂ ਹੋਇਆ। ਟੈਂਕੀ ਭਰ ਕੇ ਵੀ ਛੱਡਿਆ, ਸਭ ਕੁਝ ਕਰਕੇ ਦੇਖਿਆ, ਲੋਕਾਂ ਦੀਆਂ ਵੀ ਮਿੰਨਤਾਂ ਕੀਤੀਆਂ ਬਈ ਤੁਸੀਂ ਜਿਹੜਾ ਆਪਣਾ ਪਾਣੀ ਭਰ ਕੇ ਟੂਲੂ ਪੰਪ ਬੰਦ ਕਰ ਦਿਓ, ਪਰ ਕੁਝ ਵੀਰ ਭਰਾ ਸਮਝਦੇ, ਕੁਝ ਨਹੀਂ ਸਮਝਦੇ।
ਟੁੱਲੂ ਪੰਪ। ਜੀ ਜੀ
ਲੇਕਿਨ ਆਹ ਜਿਹੜੇ ਸੰਤਾਪ ਭੋਗਦੇ ਸੀ ਨਾ, ਆਹ ਪਰਿਵਾਰ ਜਿਹੜੇ, ਇਹ ਨਹੀਂ ਕੋਈ ਸਮਝ ਪਾ ਰਿਹਾ ਸੀ।
ਜੀ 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 ਜੀ
ਸੋ ਅਸੀਂ ਇਹਨਾਂ ਦੀ ਜ਼ਰੂਰਤ ਨੂੰ ਸਮਝਦੇ ਹੋਏ ਤੇ ਇਸ ਬੋਰ ਦੇ ਵਿੱਚ ਅੱਜ ਸਾਰੀ ਮੋਟਰ ਵੀ, ਤਾਰ ਵੀ, ਡਿਲੀਵਰੀ ਵੀ, ਸਟਾਰਟਰ ਵੀ, ਸਾਰਾ ਕੁਝ ਨਵਾਂ ਪਾਤਾ ਤੇ ਪਾਣੀ ਦੀ ਸਪਲਾਈ ਜਿਹੜੀ ਇਹਨਾਂ ਨੂੰ ਹੁਣ ਚਾਲੂ ਕਰ ਦਿੱਤੀ ਆ।
ਜੀ ਠੀਕ ਹੈ ਜੀ। ਠੀਕ ਹੈ ਜੀ।
ਆਹ ਜਿਹੜਾ ਸਮਾਂ ਆ, ਇਸ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ ਛਬੀਲਾਂ ਲੱਗਦੀਆਂ, ਆਪਾਂ ਥਾਂ ਥਾਂ ਛਬੀਲਾਂ ਲਾਉਂਦੇ ਆ, ਲੱਖ ਲੱਖ, ਡੇਢ ਡੇਢ ਲੱਖ ਰੁਪਏ ਛਬੀਲ ਤੇ ਲਾ ਦਿੰਦੇ।
ਜੀ ਜੀ ਬਿਲਕੁਲ ਜੀ, ਬਿਲਕੁਲ ਜੀ। ਕੀ ਬਾਤ ਹੈ,
ਪਰ ਮੇਰਾ ਮੰਨਣਾ ਇਹ ਆ ਵੀ ਇਸ ਤੋਂ ਵੱਡੀ ਛਬੀਲ ਕੋਈ ਨਹੀਂ ਹੈਗੀ ਜਿਹੜੀ ਕਿਸੇ ਦੀ ਜ਼ਰੂਰਤ ਪੂਰੀ ਕਰ ਦੇਣੀ, ਕਿਸੇ ਦੀ ਜ਼ਰੂਰਤ ਪੂਰੀ ਕਰਨੀ ਨਾ, ਇਸ ਤੋਂ ਵੱਡੀ ਛਬੀਲ ਕੋਈ ਨਹੀਂ ਹੁੰਦੀ।
ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ, ਬਹੁਤ ਵਧੀਆ ਸੱਚੀ ਗੱਲ ਹੈ ਜੀ। ਨਾਲੇ ਇਹ ਛਬੀਲ ਚੱਲਦੀ ਰਹਿਣੀ ਹੈ ਜੀ, ਹਰ ਘਰ ਤੱਕ ਪਹੁੰਚਣੀ, ਇੱਕ ਧੱਕੇ ਨਾਲ ਆਪਾਂ ਪਾਣੀ ਪਿਲਾਉਂਦੇ ਆ।
ਇਹ ਛਬੀਲ ਚੱਲਦੀ ਰਹਿਣੀ। ਇਹ ਫੇਰ ਵੀ ਮੈਂ ਇਸ ਵੀਡੀਓ ਦੇ ਮਾਧਿਅਮ ਰਾਹੀਂ ਆਪਣੇ ਬਾਕੀ ਜਿਹੜੇ ਪਾਸੇ ਦੇ ਵਿੱਚ ਬੰਦੇ ਰਹਿੰਦੇ ਆ, ਉਹਨਾਂ ਨੂੰ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਜਦੋਂ ਤੁਸੀਂ ਪਾਣੀ ਵਰਤ ਲਿਆ ਨਾ, ਇਹਨੂੰ ਨਾ ਤੁਸੀਂ ਟੂਲੂ ਪੰਪ ਨੂੰ ਬੰਦ ਕਰ ਲਓ। ਨਹੀਂ ਤੁਹਾਨੂੰ ਕੀਮਤ ਪਾਣੀ ਦੀ ਉਹ ਪਤਾ, ਇਹਨਾਂ ਤੋਂ ਪੁੱਛੋ ਆ ਕਿ ਪਾਣੀ ਦੀ ਕੀ ਕੀਮਤ ਆ। ਤੁਸੀਂ ਬਹਾ ਰਹੇ ਆ ਨਾ ਵਾਧੂ, ਇਹਨਾਂ ਨੂੰ ਪੁੱਛੋ ਵਿਚਾਰਿਆਂ ਨੂੰ, ਇਹਨਾਂ ਦੇ ਬੱਚੇ ਨਹਾਉਣ ਤੋਂ ਬੈਠੇ ਰਹਿੰਦੇ ਆ, ਇਹਨਾਂ ਨੂੰ ਪਾਣੀ ਕੱਪੜੇ ਧੋਣ ਨੂੰ ਚਾਹੀਦਾ ਹੁੰਦਾ, ਪੀਣ ਨੂੰ ਚਾਹੀਦਾ ਹੁੰਦਾ, ਇਹ ਪਾਣੀ ਤੋਂ ਬੈਠੇ ਨੇ, ਇਹਨਾਂ ਨੂੰ ਪੁੱਛੋ ਪਾਣੀ ਦੀ ਕੀਮਤ ਕੀ ਆ। ਉਹ ਜਿਹੜੇ ਪਾਣੀ ਬਰਬਾਦ ਕਰਦੇ ਆ, ਹੱਥ ਜੋੜ ਕੇ ਬੇਨਤੀ ਆ, ਪਾਣੀ ਦੀ ਬਰਬਾਦੀ ਨਾ ਕਰੋ। ਜਿੰਨਾ ਟਾਈਮ ਤੁਹਾਨੂੰ ਲੋੜ ਆ ਉਨਾ ਟਾਈਮ ਪਾਣੀ ਵਰਤ ਕੇ ਟੂਲੂ ਪੰਪ ਨਾ ਲਾਓ, ਫਾਲਤੂ ਪਾਣੀ ਨਾ ਬਹਾਓ। ਨਹੀਂ ਇੱਕ ਦਿਨ ਇਦਾਂ ਦਾ ਆ ਜਾਣਾ, ਆਪਾਂ ਸਾਰੇ ਪਛਤਾਵਾਂਗੇ।
ਬਿਲਕੁਲ ਜੀ।
ਸੋ ਮੈਂ ਅਖੀਰ ਦੇ ਵਿੱਚ ਫਿਰ ਇਹੀ ਬੇਨਤੀ ਕਰਦਾ, ਇਹਨਾਂ ਨੂੰ ਵੀ ਕਹਿਣਾ ਕਿ ਇਹ ਵੀ ਪਾਣੀ ਦੀ ਸਾਂਭ ਕਰਕੇ ਇਹਨੂੰ ਵਰਤਣ ਜਿੰਨੀ ਜ਼ਰੂਰਤ ਆ।
ਜੀ ਬਿਲਕੁਲ।
ਤੇ ਬਾਕੀ ਵੀ ਭਰਾ ਜਿਹੜੇ ਟੂਲੂ ਪੰਪ ਲਾ ਲਾ ਕੇ ਜਿਹੜੇ ਟੈਂਕੀਆਂ ਭਰਦੇ, ਆਪਣੀ ਭਰੋ, ਅਸੀਂ ਭਰਨ ਤੋਂ ਨਹੀਂ ਮਨਾ ਕਰਦੇ, ਆਪਣੀ ਟੈਂਕੀ ਭਰੋ, ਲੇਕਿਨ ਉਹਦੀ ਦੁਰਵਰਤੋਂ ਨਾ ਕਰੋ, ਵਰਤੋਂ ਕਰੋ, ਦੁਰਵਰਤੋਂ ਨਾ ਕਰੋ।
ਚੱਲਦਾ ਪਾਣੀ ਨਾ ਛੱਡੋ। ਬਿਲਕੁਲ
ਬਾਕੀ ਆਹ ਤਾਂ ਛੋਟੀ ਜਿਹੀ ਕੰਮ ਸੀਗਾ। ਆਪਾਂ ਸਾਰੇ ਜਿੱਦਾਂ ਪਹਿਲਾਂ ਤੋਂ ਕਹਿ ਰਹੇ ਆ, ਮੇਰਾ ਪਿੰਡ ਮੇਰਾ ਪਰਿਵਾਰ, ਆਪਾਂ ਸਾਰੇ ਪਰਿਵਾਰ ਆ, ਪਰਿਵਾਰ ਬਣ ਕੇ ਰਹਿਣਾ।
ਬਿਲਕੁਲ ਜੀ।
ਜਦੋਂ ਵੀ ਤੁਹਾਨੂੰ ਕਿਸੇ ਚੀਜ਼ ਦੀ ਲੋੜ ਆ, ਅਸੀਂ ਹਰ ਵੇਲੇ ਤੁਹਾਡੇ ਨਾਲ ਖੜੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਠੀਕ ਹੈ ਜੀ, ਮੂੰਹ ਮਿੱਠਾ ਕਰ ਲਿਆ। ਹੁਣ ਇਹ ਪੈਪ ਕਹਿੰਦੇ ਪੈ ਜਾਣਾ ਆ ਆਉਣ ਵਾਲੇ ਟਾਈਮ ਦੇ ਵਿੱਚ, ਤਾਂ ਹਾਂ ਅੰਦਰ ਤੱਕ ਪਾਣੀ ਜਾਊਗਾ ਜਿਹੜੇ ਘਰਾਂ 'ਚ ਨਹੀਂ ਜਾਂਦਾ ਸੀ।
ਇਹ ਤਾਂ ਮੈਨੂੰ ਬਹੁਤ ਵਿਚਾਰੀਆਂ ਸਤਾਉਂਦੀਆਂ ਹੁੰਦੀਆਂ।
ਤੇ ਸਾਡੇ ਪੰਚ ਸਾਹਿਬ ਹਨਾ,
ਹਾਂਜੀ, ਇਹ ਵੀ ਮੇਰੇ ਤੋਂ ਆਉਂਦੀਆਂ ਹੁੰਦੀਆਂ ਹੀ ਪਾਣੀ ਦਾ ਕਰਕੇ।
ਨਹੀਂ ਤੁਹਾਡਾ ਵੀ
ਸਰਪੰਚ ਸਾਹਿਬ ਜਿੰਦਾਬਾਦ, ਸਰਪੰਚ ਸਾਹਿਬ ਜਿੰਦਾਬਾਦ।
ਨਹੀਂ, ਆਪਾਂ ਪਰਿਵਾਰ ਆ ਤੇ ਕੋਈ ਗੱਲ ਨਹੀਂ, ਤੁਹਾਡੇ ਬੱਚੇ ਆ ਤੇ ਮਹਾਰਾਜ ਕਿਰਪਾ ਕਰੇ ਆਪਾਂ ਹੋਰ ਸੋਹਣੇ ਸੋਹਣੇ ਕੰਮ ਕਰਨੇ ਪਿੰਡ 'ਚ ਨਾ, ਤੁਹਾਡਾ ਸਾਥ ਚਾਹੀਦਾ ਬਸ ਸਾਰਿਆਂ ਦਾ।